ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਦੇ ਹੱਕ 'ਚ ਫੁੱਟੀ ਕੌਡੀ ਦੇਣ ਦਾ ਐਲਾਨ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤਾ। ਅਸੀਂ ਤਦ ਆਏ ਹਾਂ। ਕੱਲ੍ਹ ਵੀ ਲੋਕ ਭਿੱਖੀਵਿੰਡ ਐਸਡੀਐਮ ਤੇ ਬੈਠੇ ਸੀ, ਤਰਨਤਾਰਨ, ਸਾਰੇ ਪੰਜਾਬ 'ਚ ਅਸੀਂ 2 ਦਿਨ ਦਾ ਸੱਦਾ ਦਿੱਤਾ ਕਿ ਉਹਨੂੰ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ ਕਿ ਮਜ਼ਦੂਰਾਂ ਦੇ ਹੱਕ 'ਚ ਪਾਲਿਸੀ ਘੜਨ, ਉਹਨਾਂ ਦੇ ਹੱਕ 'ਚ ਮੁਆਵਜ਼ੇ ਦਾ ਐਲਾਨ ਕਰਨ। ਜਿਹੜੇ ਮੁਆਵਜ਼ੇ ਦੀਆਂ ਗੱਲਾਂ ਮੈਂ ਕਰ ਰਿਹਾ, ਤੁਹਾਡੇ ਮੇਰੇ ਸਾਥੀਆਂ ਨੇ ਕੀਤੀਆਂ। ਉਹਦੇ ਦਰਮਿਆਨ ਸਾਡਾ ਮੰਗ ਪੱਤਰ ਜਿਹੜੀਆਂ ਮੰਗਾਂ ਵਾਲਾ ਐਸਡੀਐਮ ਪੱਟੀ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਜਾਣਾ, ਉਹਦੇ 'ਚ ਮਜ਼ਦੂਰਾਂ ਦੀਆਂ ਭਖਦੀਆਂ ਮੰਗਾਂ ਅਸੀਂ ਲਈਆਂ। ਦੂਜਾ ਮਸਲਾ ਹੈ ਕਿ ਪੰਜਾਬ
ਸਤਿ ਸ਼੍ਰੀ ਅਕਾਲ ਜੀ, ਮੈਂ LAJAR LAKHNA, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤਹਿਸੀਲ ਸਕੱਤਰ। ਅੱਜ ਜਿਹੜਾ ਪੰਜਾਬ ਪੇਂਡੂ ਤੇ ਖੇਤ ਮਜ਼ਦੂਰ ਸਾਂਝੇ ਜਥੇਬੰਦੀਆਂ ਵੱਲੋਂ ਅੱਜ ਐਸਡੀਐਮ ਪੱਟੀ ਵਿਖੇ ਧਰਨਾ ਦਿੱਤਾ ਗਿਆ ਸਾਂਝੇ ਫਰੰਟ ਤੇ, ਜਿੱਥੇ ਸਾਡਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਸਮਰਥਨ ਕਰਦੇ ਆ ਤੇ ਜਿੱਥੇ ਨੌਜਵਾਨਾਂ ਨੂੰ ਕੇਂਦਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਅਣਗੌਲਿਆ ਕੀਤਾ ਹੈਗਾ। ਕੇਂਦਰ ਸਰਕਾਰ ਨੇ ਜਿਹੜਾ ਕੀਤਾ ਸੀ ਵੀ ਕਿਸਾਨਾਂ ਨੂੰ ਮੁਆਵਜ਼ਾ 16 ਕਰੋੜ ਰੁਪਈਆ, ਉੱਥੇ ਮਜ਼ਦੂਰਾਂ ਨੂੰ ਇਗਨੋਰ ਕੀਤਾ ਗਿਆ। ਸਾਡੀ ਮੰਗ ਆ ਪੇਂਡੂ ਤੇ ਸਾਂਝੇ ਖੇਤ ਮਜ਼ਦੂਰ ਜਥੇਬੰਦੀਆਂ ਦੀ ਕਿ ਜਿਹੜਾ ਮਜ਼ਦੂਰਾਂ ਨੂੰ, ਉਹਨਾਂ ਨੂੰ ਵੀ ਉਹਨਾਂ ਦੀ ਯੋਗਤਾ ਅਨੁਸਾਰ ਜਿੰਨਾ ਕੁ ਉਹਨਾਂ ਦਾ ਬਣਦਾ ਹੈ, ਜੇ ਕਿਸੇ ਦਾ ਮਜ਼ਦੂਰ ਦਾ ਘਰ ਢੱਠਾ ਹੈ, ਕਿਸੇ ਮਜ਼ਦੂਰ ਦਾ ਮਤਲਬ ਥੱਲੇ ਆ ਕੇ ਛੱਤਾਂ ਡਿੱਗ ਕੇ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ, ਉਹਨਾਂ ਨੂੰ ਬਣਦਾ ਉਹਨਾਂ ਦਾ ਹੱਕ ਦਿੱਤਾ ਜਾਵੇ। ਜਿਹੜਾ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਦਾ ਐ ਚੁੱਪ ਧਾਰ ਕੇ ਬੈਠੀ, ਮਜ਼ਦੂਰਾਂ ਪ੍ਰਤੀ ਕੋਈ ਹਮਦਰਦੀ ਨਹੀਂ, ਕੋਈ ਬਿਆਨਬਾਜ਼ੀ ਨਹੀਂ। ਜਿੱਥੇ ਮਾੜਾ ਵਤੀਰਾ ਮਜ਼ਦੂਰਾਂ ਪ੍ਰਤੀ, ਉੱਥੇ ਅਸੀਂ ਪੰਜਾਬ ਸਰਕਾਰ ਦਾ ਵਿਰੋਧ ਕਰਦੇ ਕਿ ਨਾਲ ਹੀ ਇਹ ਕਹਿੰਦੇ ਕਿ ਜੇ ਪੰਜਾਬ ਸਰਕਾਰ ਨੇ ਮਜ਼ਦੂਰਾਂ ਪ੍ਰਤੀ ਵਫਾਦਾਰੀ ਜਾਂ ਮਜ਼ਦੂਰਾਂ ਪ੍ਰਤੀ ਐਲਾਨ ਨਾ ਕੀਤਾ ਤੇ ਜਿਹੜੀਆਂ ਸਾਂਝੇ ਫਰੰਟ ਤੇ ਜਥੇਬੰਦੀਆਂ, ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਜਿੱਦਾਂ ਦਾ ਵੀ ਇਹਨਾਂ ਵੱਲੋਂ ਐਕਸ਼ਨ ਆਊਗਾ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੇ ਅਸੀਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਨੂੰ ਵੀ ਬਣਦਾ ਹੱਕ ਉਹਨਾਂ ਦਾ ਦਿੱਤਾ ਜਾਵੇ। ਧੰਨਵਾਦ।